ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਉਸੇ ਕਰਾਂਗੇ। ਇਹ ਤਰ੍ਹਾਂ ਹਥਿਆਰ ਵੀ ਨਾਲ ਕੋ ਫੜੇ ਹੋਏ ਸੀ। ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ ਫਿਰ ਅਸੀਂ ਉਸ ਹਵਾਲੇ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਈਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਵਦੌਚੀ ਕਲਾਂ ਦੀ ਦੱਸੀ ਜਾ ਰਹੀ ਹੈ ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਸ੍ਰਿੰਦਰ ਸਿੰਘਾ ਜੀ ਪਿੰਡ ਵਦੌਚੀ ਕਲਾਂ ਕੀ ਮਤਲਬ ਹੈ ਜੀ ਸਰ ਸਾਡੇ ਇੱਕ ਵਿਆਹ ਦਾ ਸਮਾਗਮ ਸੀਗਾ ਪਿੰਡ ਸਾਡੇ ਸਮਾਗਮ ਤੋਂ ਅਸੀਂ ਬਰਾਤ ਤੇ ਉਤਰੇ ਸੀਗੇ ਉਦੋਂ ਸਾਡੇ ਗਵੰਡੇ ਨਾਲ ਥੋੜੀ ਜੀ ਤੁਤੁਮੇਮ ਹੋ ਗਈ ਸੀ ਤੋਂ ਤੋਂ ਬਾਅਦ 16 ਤਰੀਕ ਸ਼ਾਮ ਦੀ ਗੱਲ ਹੈ 17 ਤਰੀਕ ਸਾਡਾ ਵਧੀਆ ਲੰਘਿਆ 18 ਤਰੀਕ ਨੂੰ ਸਾਡੇ ਗਵੰਡੀਆਂ ਨੇ 12 ਬੰਦੇ ਬਲਾ ਕੇ ਸਾਡੇ ਘਰ ਤੇ ਹਮਲਾ ਕੀਤਾ 7 ਤੋਂ 8 ਮੋਟਰਸਾਈਕਲ ਸੀਗੇ ਸਾਡੇ ਕੋਲ ਵੀਡੀਓ ਪਈ ਉਹਨਾਂ ਦੀਆਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਆਪ ਕਰੀ ਜਾਂਦਾ ਤੇ ਅਸੀਂ ਪ੍ਰਸ਼ਾਸਨ ਕੋਲ ਤਰਖਾਸ ਵੀ ਦਿੱਤੀ ਸੀ ਕਿ ਸਾਡੇ 18 ਤਰੀਕ ਦੀ ਦਰਖਾਸਤ ਦਿੱਤੀ ਹੋਈ ਆ ਅੱਜ ਤੱਕ ਸਾਡਾ ਕਿਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲੇ ਜੀ ਅਸੀਂ ਚਾਹੁੰਦੇ ਆ ਕਿ ਉਹ ਬੰਦੇ ਆ ਤੇ ਨੱਥ ਪਾਈ ਜਾਵੇ ਤੇ ਕਾਰਵਾਈ ਕੀਤੀ ਜਾਵੇ ਜੀ ਕਿ ਜਿਹੜੇ 12 ਬੰਦੇ ਬਲਾਏ ਸੀ ਕੀ ਸੀ ਉਹਨਾਂ ਦੇ ਕੋਲ ਕੋਸਿਆ ਕਰ ਉਹਨਾਂ ਕੋਲ ਸਰ ਕੁਰਪਾਨਾ ਸੀਗੇ ਆ ਗਿਲਾਸੇ ਸੀਗੇ ਤੇ ਲੋਹੇ ਦੇ ਪਾਈਪਾਂ ਦੇ ਉੱਤੇ ਗਰਾਰੀਆਂ ਲਾਈ ਹੋਈਆਂ ਸੀ ਉਹ ਵੀਡੀਓ ਵਿੱਚ ਸਾਫ਼ ਦਿਖ ਰਹੀਆਂ ਨੇ ਤੁਹਾਨੂੰ ਡਰਾ ਤੁਹਾਡੇ ਪਰਿਵਾਰ ਨੂੰ ਸਾਨੂੰ ਸਰ ਸਾਡੇ ਬੱਚੇ ਬਹੁਤ ਸਹਿਮੇ ਪਏ ਨੇ ਸਾਡੇ ਬੱਚੇ ਪੰਡ ਰਹੇ ਨੇ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੋਇਆ ਪਿਆ ਘਰ ਦੇ ਵਿੱਚ ਮੇਰੀ ਵਾਈਫ ਰੋਜ਼ ਰੋਜ਼ਾਨਾ ਬੀਬੀ ਘਟਾ ਰਹਿੰਦਾ ਇਹਨਾਂ ਦਾ ਡੇਲੀ ਦਵਾਈ ਚੱਲਦੀ ਹੈ ਦਵਾਈ ਹੁਣ ਵੀ ਨਾਲ ਲੈ ਕੇ ਆਇਆ ਸੀ ਇਹਨਾਂ ਦਾ ਬਹੁਤ ਜ਼ਿਆਦਾ ਡਰ ਪਿਆ ਪਿਆ ਸਾਡੇ ਬੱਚੇ ਛੋਟੇ ਨੇ ਟੂ ਪੇਪਰ ਹੋ ਰਹੇ ਨੇ ਤੇ ਟਿਊਸ਼ਨ ਵੀ ਲਾਉਂਦੇ ਨੇ ਸਾਡੇ ਬੱਚੇ ਉੱਦਾਂ ਦਾ ਮਾਹੌਲ ਬਣਿਆ ਪਿਆ ਹਰ ਟਾਈਮ ਟੈਨਸ਼ਨ ਦੇ ਵਿੱਚ ਰਹਿੰਦੇ ਆ ਕਦੇ ਵੀ ਆ ਕੇ ਬਾਹਰ ਕਰ ਸਕਦੇ ਨਹੀਂ ਜੀ ਮੰਗ ਕਰਦੇ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਜੋ ਵੀ ਕਾਰਵਾਈ ਇਹਨਾਂ ਤੇ ਬਣਦੀ ਕਰੀ ਜਾਵੇ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਇਹ ਹਾਲਾਤ ਕਦੇ ਨਹੀਂ ਹੋਏ ਕਿ ਬਾਹਰੋਂ ਬੰਦੇ ਆ ਕੇ ਕਿਸੇ ਦੇ ਘਰ ਤੇ ਹਮਲਾ ਕਰਦੇ